ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਪਰ। ਤੇ ਅੱਜ ਤੁਹਾਡੇ ਨਾਲ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਨੀ ਹੈਗੀ ਹੈ ਕਿ ਪਸ਼ੂਆਂ ਦਾ ਜਿਹੜਾ ਦੁੱਧ ਹੈ ਸਰਦੀਆਂ ਦੇ ਵਿੱਚ ਵਧਾਉਣ ਦਾ ਕੀ ਤਰੀਕਾ ਹੈ, ਕਿਸ ਤਰੀਕੇ ਦੇ ਨਾਲ ਦੇਸੀ ਤਰੀਕੇ ਦੇ ਨਾਲ ਆਪਾਂ ਪਸ਼ੂਆਂ ਦਾ ਦੁੱਧ ਕਿਸ ਤਰ੍ਹਾਂ ਵਧਾ ਸਕਦੇ ਹਾਂ। ਆਪਾਂ ਤੁਹਾਨੂੰ ਇਸ ਦੇ ਵਿੱਚ ਤਿੰਨ ਚਾਰ ਚੀਜ਼ਾਂ ਦੱਸਾਂਗੇ ਜਿਨ੍ਹਾਂ ਨੂੰ ਤੁਸੀਂ ਵਰਤ ਕੇ ਆਪਣੇ ਪਸ਼ੂਆਂ ਦਾ ਦੁੱਧ ਪੀਕ ਲੈਵਲ 'ਤੇ ਲਿਜਾ ਸਕਦੇ ਹੋ। ਤੇ ਇਸ ਨੂੰ ਜਾਣਨ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਸਰਦੀ ਦੇ ਮੌਸਮ ਵਿੱਚ ਆ ਕੇ ਪਸ਼ੂਆਂ ਦਾ ਦੁੱਧ ਅਕਸਰ ਘੱਟ ਜਾਂਦਾ, ਠੀਕ ਹੈ, ਅਤੇ ਜਿਸ ਕਾਰਨ ਡੇਅਰੀ ਫਾਰਮ ਅਤੇ ਆਮ ਕਿਸਾਨ ਵੀਰਾਂ ਨੂੰ ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਠੀਕ ਹੈ। ਅਤੇ ਇਸ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਕਿ ਜਦੋਂ ਪਸ਼ੂ ਨਵਾਂ ਸੂੰਦਾ, ਠੀਕ ਹੈ, ਉਹਨੂੰ ਸੂਣ ਦੇ 20 ਦਿਨ ਬਾਅਦ ਤੁਸੀਂ ਮੁਲੱਪਾਂ ਵਾਲੀ ਜਿਹੜੀ ਗੋਲੀ ਹੁੰਦੀ ਹੈ, ਪੇਟ ਦੇ ਕੀੜੇ ਮਾਰਨ ਵਾਲੀ ਗੋਲੀ, ਉਹ ਜ਼ਰੂਰ ਦੇਣੀ ਹੈ, ਠੀਕ ਹੈ। ਅਤੇ ਦੂਸਰੇ ਨੰਬਰ 'ਤੇ ਤੁਸੀਂ ਇਹਦੇ ਵਿੱਚ ਗੁੜ ਜਿਹੜਾ ਹੈਗਾ ਪਸ਼ੂ ਨੂੰ ਉਸਦੇ weight ਦੇ ਹਿਸਾਬ ਨਾਲ ਦੇ ਸਕਦੇ ਹੋ। ਅਤੇ ਅਗਰ ਤੁਹਾਨੂੰ weight ਦਾ ਨਹੀਂ ਪਤਾ ਲੱਗਦਾ ਤਾਂ ਤੁਸੀਂ 250 ਗ੍ਰਾਮ ਡੇਲੀ ਦਾ ਪਸ਼ੂ ਨੂੰ ਜਿਹੜਾ ਗੁੜ ਹੈ ਉਹ ਦੇਣਾ, ਠੀਕ ਹੈ। ਅਤੇ ਇਸ ਦੇ ਨਾਲ ਤੁਹਾਡੇ ਪਸ਼ੂ ਦੀ ਜਿਹੜੀ ਹੈਗੀ ਹੈ ਸਰਦੀਆਂ ਦੇ ਵਿੱਚ ਸਿਹਤ ਵੀ ਸਹੀ ਰਹੇਗੀ, ਠੰਡ ਤੋਂ ਵੀ ਬਚਿਆ ਰਹੇਗਾ ਅਤੇ ਦੁੱਧ ਦਾ ਲੈਵਲ ਵੀ ਵਧੀਆ ਵਧੇਗਾ। ਇਸ ਦੇ ਵਿੱਚ ਕੈਲਸ਼ੀਅਮ, ਕਾਰਬੋਹਾਈਡਰੇਟ, ਜ਼ਿੰਕ, ਫਾਸਫੋਰਸ ਔਰ ਆਇਰਨ ਪਾਇਆ ਜਾਂਦਾ, ਜਿਸ ਦੇ ਨਾਲ ਪਸ਼ੂ ਦੇ ਸਾਰੇ ਤੱਤਾਂ ਦੀ ਕਮੀ ਜਿਹੜੀ ਹੈ ਪੂਰੀ ਹੋ ਜਾਂਦੀ ਹੈ। ਅਤੇ ਦੂਸਰੇ ਨੰਬਰ 'ਤੇ ਤੁਸੀਂ ਪਸ਼ੂ ਨੂੰ ਤਾਰਾ ਮੀਰਾ ਵੀ ਦੇ ਸਕਦੇ ਹੋ, 50 ਤੋਂ 100 ਗ੍ਰਾਮ ਦੇਣਾ ਡੇਲੀ ਦਾ ਤੁਸੀਂ। ਇਹ ਤਾਰਾ ਮੀਰਾ ਅਤੇ ਗੁੜ ਦੋਨੋਂ ਇਕੱਠੇ ਦੇ ਸਕਦੇ ਹੋ। ਕੋਈ ਵੀ ਤੁਸੀਂ ਮਿਨਰਲ ਮਿਕਸਚਰ ਪਾਉਂਦੇ ਹੋ, ਕੁਛ ਵੀ ਪਾਉਂਦੇ ਹੋ, ਦਾਣਾ ਵਗੈਰਾ ਲੇਟੀ ਪਾਉਂਦੇ ਹੋ, ਉਸ ਨੂੰ ਠੰਡਾ ਕਰਨ ਤੋਂ ਬਾਅਦ ਤੁਸੀਂ ਇਸ ਨੂੰ ਵਿੱਚ ਰਲਾ ਕੇ ਪਸ਼ੂ ਨੂੰ ਦੇ ਸਕਦੇ ਹੋ। ਅਤੇ ਤੁਸੀਂ ਦੇਖੋਗੇ ਕਿ ਪਸ਼ੂ ਦਾ ਜਿਹੜਾ ਦੁੱਧ ਹੈ ਇੱਕ ਕਈ ਵਾਰੀ ਅਚਾਨਕ ਘੱਟ ਜਾਂਦਾ, ਉਹ ਵੀ ਪੂਰਾ ਹੋ ਜਾਏਗਾ। ਜੇ ਨਵਾਂ ਸੂਇਆ ਪਸ਼ੂ ਹੈ, ਉਹ ਦੁੱਧ ਘੱਟ ਦੇ ਰਿਹਾ ਪਿਛਲੇ ਸਾਲ ਦੇ ਨਾਲੋਂ, ਤਾਂ ਉਹ ਵੀ ਉਸਦਾ ਦੁੱਧ ਵੀ ਵੱਧ ਜਾਵੇਗਾ, ਠੀਕ ਹੈ। ਅਤੇ ਤੀਸਰੇ ਨੰਬਰ 'ਤੇ ਤੁਸੀਂ ਇਸ ਦੇ ਵਿੱਚ ਜਿਹੜੀ ਹੈਗੀ ਹੈ ਜਮੈਣ ਦੇ ਸਕਦੇ ਹੋ, 50 ਤੋਂ 100 ਗ੍ਰਾਮ ਹੀ ਤੁਸੀਂ ਜਮੈਣ ਦੇਣੀ ਹੈ, ਠੀਕ ਹੈ। ਅਤੇ ਨਵੇਂ ਸੂਏ ਪਸ਼ੂ ਨੂੰ ਜਮੈਣ ਬਹੁਤ ਜ਼ਰੂਰੀ ਹੈ ਅਤੇ ਜਮੈਣ ਦੇ ਨਾਲ ਨਾਲ ਤੁਸੀਂ ਹਲਦੀ ਵੀ ਦੇ ਸਕਦੇ ਹੋ, ਸਾਵੀ ਹਲਦੀ ਵੀ ਤੁਸੀਂ 50 ਗ੍ਰਾਮ ਹੀ ਦੇਣੀ ਹੈ, ਠੀਕ ਹੈ। ਇਹ ਚਾਰੋਂ ਚੀਜ਼ਾਂ ਜਿਹੜੀਆਂ ਤੁਸੀਂ ਮਿਕਸ ਕਰਕੇ ਪਸ਼ੂ ਨੂੰ ਦੇਣੀਆਂ ਨੇ, ਠੀਕ ਹੈ। ਜੋ ਤੁਸੀਂ ਲੇਟੀ, ਦਾਣਾ ਜੋ ਵੀ ਪਸ਼ੂ ਨੂੰ ਪਿਲਾਉਂਦੇ ਹੋ ਸੂਣ ਤੋਂ ਬਾਅਦ, ਉਹਦੇ ਵਿੱਚ ਮਿਕਸ ਕਰਕੇ ਤੁਸੀਂ ਪਸ਼ੂ ਨੂੰ ਦੇ ਸਕਦੇ ਹੋ, ਠੀਕ ਹੈ। ਅਤੇ ਪਰ ਇਸ ਦੇ ਵਿੱਚ ਤੁਸੀਂ ਧਿਆਨ ਰੱਖਣਾ ਹੈ ਕਿ ਜੇ ਤੁਹਾਡਾ ਪਸ਼ੂ ਹਜੇ ਸੂਣ ਵਾਲਾ, ਠੀਕ ਹੈ, ਦੁੱਧ ਦੇ ਰਿਹਾ, ਤਾਂ ਉਸ ਨੂੰ ਤੁਸੀਂ ਸਿਰਫ ਗੁੜ ਅਤੇ ਤਾਰਾ ਮੀਰਾ ਦੇ ਸਕਦੇ ਹੋ, ਪਰ ਤੁਸੀਂ ਪਸ਼ੂ ਨੂੰ ਜਿਹੜੀ ਹਲਦੀ ਹੈ ਅਤੇ ਜਮੈਣ ਆ ਉਹ ਨਹੀਂ ਦੇਣੀ, ਕਿਉਂਕਿ ਉਸ ਦਾ ਨੁਕਸਾਨ ਹੋਏਗਾ ਜੇ ਤੁਸੀਂ ਹਲਦੀ ਅਤੇ ਜਮੈਣ ਦਿਓਗੇ, ਕਿਉਂਕਿ ਉਹਨਾਂ ਦੀ ਤਸੀਰ ਗਰਮ ਹੁੰਦੀ ਹੈ ਅਤੇ ਪਸ਼ੂ ਦੀ ਸਿਹਤ ਵਾਸਤੇ ਠੀਕ ਨਹੀਂ ਹੋਏਗੀ। ਅਤੇ ਦੁਬਾਰਾ ਤੁਸੀਂ ਰਿਪੀਟ ਕਰਦੇ ਹਾਂ ਕਿ ਗੁੜ ਅਤੇ ਤਾਰਾ ਮੀਰਾ ਦੇਣਾ, ਜੇ ਪਸ਼ੂ ਸੂਇਆ ਅਤੇ ਨਾਲ ਤੁਸੀਂ ਹਲਦੀ ਅਤੇ ਅਜਵਾਇਣ ਵੀ ਦੇ ਸਕਦੇ ਹੋ। ਉਹਨਾਂ ਦੀ ਡੋਜ਼ ਦੱਸੇ ਅਨੁਸਾਰ ਦੇਣੀ ਹੈ ਅਤੇ ਸੂਣ ਵਾਲੇ ਪਸ਼ੂ ਨੂੰ ਤੁਸੀਂ ਅਜਵਾਇਣ ਅਤੇ ਹਲਦੀ ਸਕਿੱਪ ਕਰਕੇ ਸਿਰਫ ਗੁੜ ਅਤੇ ਤਾਰਾ ਮੀਰਾ ਹੀ ਦੇ ਸਕਦੇ ਹੋ, ਠੀਕ ਹੈ। ਅਤੇ ਇਸ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਅਤੇ ਇਸ ਵੀਡੀਓ ਨੂੰ ਅੱਗੇ ਹੋਰ ਕਿਸਾਨ ਭੈਣ ਭਰਾਵਾਂ ਦੇ ਨਾਲ, ਆਪਣੇ ਰਿਸ਼ਤੇਦਾਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਪਸ਼ੂਆਂ ਨਾਲ ਰਿਲੇਟਡ ਵੀਡੀਓ ਉਹਨਾਂ ਤੱਕ ਵੀ ਪਹੁੰਚ ਸਕਣ, ਕਿਉਂਕਿ ਆਪਾਂ ਆਪਣੇ ਚੈਨਲ ਦੇ ਉੱਪਰ ਸਿਰਫ ਵਰਤੀ ਹੋਈ ਜਾਣਕਾਰੀ ਹੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਫਾਰਮੂਲੇ, ਠੀਕ ਹੈ। ਅਤੇ ਅੱਗੇ ਕਿਸਾਨ ਭੈਣ ਭਰਾਵਾਂ ਦਾ ਜਿਹੜਾ ਹੋਰ ਭਲਾ ਹੋ ਸਕੇ। ਅਤੇ ਬੈਲ ਆਈਕਨ ਦਾ ਬਟਨ ਵੀ ਦਬਾ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।